ਕਾਂਗਰਸ ਤੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਬਹੁਤ ਵੱਡੀ ਖਬਰ ਹੈ। ਖਬਰ ਤੋਂ ਬਾਅਦ ਵੱਡੇ ਸਵਾਲ ਵੀ ਉੱਠੇ ਆ। ਸਵਾਲ ਕਿਹਦੇ ਤੇ ਉੱਠੇ ਆ ਔਰ ਨਵਜੋਤ ਸਿੰਘ ਸਿੱਧੂ ਅਤੇ ਕਾਂਗਰਸ ਦੇ ਸੰਦਰਭ ਦੇ ਵਿੱਚ ਵੱਡੀ ਖਬਰ ਕੀ ਹੈ? ਬਹੁਤ ਅਹਿਮ ਖਬਰ ਹੈ ਜਿਹਦੇ ਤੇ ਗੱਲਬਾਤ ਅਸੀਂ ਕਰਨ ਜਾ ਰਹੇ ਹਾਂ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਦਿੱਲੀ ਦੇ ਵਿੱਚ ਹੁਣੇ-ਹੁਣੇ arvind kejriwal ਦੇ ਉੱਪਰ ਹਮਲਾ ਹੋਇਆ, ਇਹ ਵੱਡੀ ਘਟਨਾ ਵਾਪਰੀ ਹੈ। ਕਿਉਂ ਵਾਪਰੀ ਹੈ, ਹਮਲਾ ਕਰਨ ਵਾਲਾ ਕੌਣ ਹੈ, ਕਿਸਨੇ ਕਰਵਾਇਆ ਹੈ ਔਰ ਇਹ ਕਿੰਨਾ ਕੁ ਖਤਰਨਾਕ ਇਹ ਹਮਲਾ ਸੀ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਰਾਜ ਸਭਾ ਮੈਂਬਰ ਤੇ ਲੋਕ ਸਭਾ ਮੈਂਬਰਾਂ ਦੇ ਵੱਲੋਂ ਜਿਹੜੇ Aam Aadmi Party ਦੇ ਨੇ, ਉਹਨਾਂ ਨੇ ਲੋਕ ਸਭਾ ਦੇ ਬਾਹਰ ਪ੍ਰਦਰਸ਼ਨ ਕੀਤਾ ਔਰ ਦਿੱਲੀ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ। ਪਰ ਹੁਣ ਇਹੀ ਸਵਾਲ ਚੁੱਕਣ ਵਾਲੇ ਐਮਪੀਜ਼ ਦੇ ਉੱਪਰ, ਚਾਹੇ ਉਹ ਲੋਕ ਸਭਾ ਦੇ ਚਾਹੇ ਰਾਜ ਸਭਾ ਦੇ Aam Aadmi Party ਦੇ, ਉਹਨਾਂ ਤੇ ਸਵਾਲ ਉੱਠ ਰਹੇ ਨੇ ਕਿ ਭਾਈ ਪੰਜਾਬ ਦੀ ਕਾਨੂੰਨ ਵਿਵਸਥਾ ਤੁਹਾਨੂੰ ਦੀਂਹਦੀ ਨਹੀਂ ਹੈ, ਕਿ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਜਾਂ ਫਿਰ ਤੁਹਾਨੂੰ ਜ਼ਿਆਦਾ ਚਿੰਤਾ ਦਿੱਲੀ ਦੀ ਹੈ। ਇਸ ਤੇ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜਿਹੜੇ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ
ਜੀ। ਭੱਟੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ, ਕਾਂਗਰਸ ਦੇ ਨਹੀਂ ਮੈਂ ਕਹੂੰਗਾ ਭਾਰਤ ਦੀ ਰਾਜਨੀਤੀ ਦੇ ਵੱਡੇ ਲੀਡਰ ਮੰਨਿਆ ਜਾਂਦਾ। ਬੇਸ਼ੱਕ ਬਹੁਤੇ ਲੋਕ ਉਹਨਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਖਾਮੀਆਂ ਲੱਭ ਲੈਂਦੇ ਆ, ਪਰ ਮੈਂ ਇਹ ਵੀ ਗੱਲ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਵਰਗੀਆਂ ਅੱਛਾਈਆਂ ਵੀ ਜਿਹੜੀਆਂ ਨੇ ਉਹ ਵੀ ਕਿਸੇ ਲੀਡਰ ਦੇ ਵਿੱਚ ਮੈਨੂੰ ਲੱਗਦਾ ਹੈ ਨਹੀਂ। ਨਵਜੋਤ ਸਿੰਘ ਸਿੱਧੂ ਕੋਲੇ ਕਿਰਦਾਰ ਹੈ, ਇਮਾਨਦਾਰ ਹੈ, ਸਭ ਕੁਝ ਹੈ, ਪਪੂਲੈਰਿਟੀ ਹੈ, ਠੀਕ ਹੈ। ਜਦੋਂ ਬੰਦਾ ਇਮੋਸ਼ਨਲ ਹੁੰਦਾ ਤਾਂ ਫਿਰ ਉਹ ਬਹੁਤੇ ਲੋਕਾਂ ਨਾਲ ਸਮਝੌਤੇ ਨਹੀਂ ਕਰ ਪਾਉਂਦਾ, ਤਾਂ ਇਸ ਕਰਕੇ ਉਹ ਬੰਦਾ ਲੋਕਾਂ ਨੂੰ ਠੀਕ ਲੱਗਣੋਂ ਹਟ ਜਾਂਦਾ। ਨਵਜੋਤ ਸਿੰਘ ਸਿੱਧੂ ਨੇ ਸਮਝੌਤੇ ਨਹੀਂ ਕੀਤੇ, ਕੁਝ ਖਾਮੀਆਂ ਹੋਣਗੀਆਂ, ਖਾਮੀਆਂ ਹਰ ਬੰਦੇ 'ਚ ਹੁੰਦੀਆਂ ਨੇ, ਪਰ ਅੱਛਾਈਆਂ ਬਹੁਤ ਜ਼ਿਆਦਾ ਨੇ ਨਵਜੋਤ ਸਿੰਘ ਸਿੱਧੂ ਦੇ ਵਿੱਚ, ਇਹ ਵੀ ਗੱਲ ਨਾਲ ਹੈ। ਪਰ ਇਹ ਗੱਲ ਹੈ ਕਿ ਅੱਜ ਇਲੈਕਸ਼ਨ ਕਮੇਟੀ ਜਿਹੜੀ ਆ ਉਹਨਾਂ ਨੇ ਬਣਾਈ ਹੈ ਕਾਂਗਰਸ ਨੇ, ਔਰ ਹੁਣੇ-ਹੁਣੇ ਜਿਹੜੀ ਉਹਦੀ ਇੱਕ ਡਾਕਟਰ ਸਾਹਿਬ ਲਿਸਟ ਆਈ ਹੈ, ਔਰ ਜਿਹੜੀਆਂ ਪੰਜਾਬ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਉਹਦੇ ਲਈ ਸਟੇਟ ਇਲੈਕਸ਼ਨ ਕਮੇਟੀ ਬਣਾਈ ਹੈ, ਔਰ ਇਸ ਕਮੇਟੀ ਦੇ ਵਿੱਚ ਉਹ ਲੋਕ ਵੀ ਨੇ ਜਿਨ੍ਹਾਂ ਨੂੰ ਹਾਲੇ ਤੱਕ ਜਾਣਦਾ ਵੀ ਕੋਈ ਨਹੀਂ ਹੋਣਾ, ਔਰ ਬਹੁਤੇ ਨਾਂ ਮੇਰੇ ਲਈ ਵੀ ਇਸ ਲਿਸਟ ਦੇ ਵਿੱਚ ਪਹਿਲੇ ਪਹਿਲੇ ਨਾਮ ਜਿਹੜੀ ਪਹਿਲੀ ਵਾਰ ਸੁਣੇ ਆ। ਇਹਦੇ ਵਿੱਚ ਰਾਜਾ ਵੜਿੰਗ ਵੀ ਨੇ, ਪ੍ਰਤਾਪ ਸਿੰਘ ਬਾਜਵਾ ਵੀ ਨੇ, ਭਾਰਤ ਭੂਸ਼ਣ ਆਸ਼ੂ ਵੀ ਨੇ, ਚਰਨਜੀਤ ਚੰਨੀ ਨੇ, ਸੁਖਜਿੰਦਰ ਰੰਧਾਵਾ ਨੇ, ਰਜਿੰਦਰ ਕੌਰ ਭੱਠਲ ਨੇ, ਓਪੀ ਸੋਨੀ ਹੈ, ਸਿੰਗਲਾ ਨੇ, ਖਹਿਰਾ ਸਾਹਿਬ ਨੇ, ਡੈਣੀ ਨੇ, ਸ਼ੇਰ ਸਿੰਘ ਘੁਬਾਇਆ ਨੇ, ਗੁਰਜੀਤ ਔਜਲਾ ਨੇ, ਅਮਰ ਸਿੰਘ, ਧਰਮਵੀਰ ਗਾਂਧੀ, ਬ੍ਰਹਮ ਮਹਿੰਦਰਾ, ਰਾਣਾ ਗੁਰਜੀਤ, ਸਰਕਾਰੀਆ ਸਾਹਿਬ ਨੇ, ਸੰਗਤ ਗਿਲਜੀਆਂ, ਰਜੀਆ ਸੁਲਤਾਨਾ, ਸਾਧੂ ਸਿੰਘ ਧਰਮਸੋਤ ਜਿਹੜੇ ਕਿ ਜੇਲ੍ਹ ਦੇ ਵਿੱਚ ਨੇ, ਆਸ਼ੂ ਜੀ ਵੀ ਚਲੋ ਜੇਲ੍ਹ 'ਚ ਨੇ, ਪਰ ਸਾਧੂ ਸਿੰਘ ਧਰਮਸੋਤ ਵੀ ਜੇਲ੍ਹ 'ਚ ਨੇ, ਬਲਵੀਰ ਸਿੰਘ ਸਿੱਧੂ ਨੇ, ਗੁਰਪ੍ਰੀਤ ਕਾਂਗੜ ਨੇ ਔਰ ਰਾਜਕੁਮਾਰ ਵੇਰਕਾ ਨੇ, ਜਸਵੀਰ ਗਿੱਲ ਡਿੰਪਾ ਨੇ, ਮੁਹੰਮਦ ਸਦੀਕ ਨੇ, ਅਵਤਾਰ ਹੈਨਰੀ, ਇੰਦਰਵੀਰ ਬੁਲਾਰੀਆ, ਸੁਰਿੰਦਰ ਕੁਮਾਰ ਡਾਵਰ, ਪਰਮਿੰਦਰ ਪੈਂਕੀ, ਰਜਿੰਦਰ ਸਿੰਘ, ਸਿਮਰਜੀਤ ਸਿੰਘ ਬੈਂਸ ਜਿਹੜੇ ਕਿ ਰੇਪ ਦੇ ਵਿੱਚ ਕੇਸ ਚੱਲ ਰਿਹਾ ਹੈਗਾ ਔਰ ਅਹਿਮ ਗੰਭੀਰ ਇਲਜ਼ਾਮ ਨੇ, ਪ੍ਰਗਟ ਸਿੰਘ ਨੇ, ਜਸਵੀਰ ਸਿੰਘ ਖੰਗੂੜਾ ਨੇ, ਮਹਿੰਦਰ ਸਿੰਘ ਰਿਣਵਾ ਨੇ, ਹਮੀਦ ਮਸੀਹ, ਅਮਰਪ੍ਰੀਤ ਲਾਲੀ, ਰਾਜਕੁਮਾਰ ਜੋਸ਼ਨ, ਕੁਲਦੀਪ ਸਿੰਘ ਵੈਦ, ਗਗਨਦੀਪ ਸਿੰਘ ਬੌਬੀ, ਕਿਰਨਜੀਤ ਸਿੰਘ ਮਿੱਠਾ, ਸੁਭਾਸ਼ ਭਾਰਗਵ, ਸੁਰਿੰਦਰ ਸ਼ਰਮਾ ਤੇ ਈਸ਼ਰਪ੍ਰੀਤ ਸਿੱਧੂ ਨੇ। ਇਹ ਡਾਕਟਰ ਸਾਹਿਬ ਨਾਮ ਨੇ ਔਰ ਇਹਨਾਂ ਨਾਮਾਂ ਦੇ ਵਿੱਚੋਂ ਸਭ ਤੋਂ ਅਹਿਮ ਨਾਮ, ਇਹਨਾਂ ਨਾਮਾਂ ਦੇ ਵਿੱਚੋਂ ਸਭ ਤੋਂ ਅਹਿਮ ਨਾਮ ਕਦੇ ਪਹਿਲਿਆਂ ਨੰਬਰਾਂ ਦੇ ਵਿੱਚ ਹੁੰਦਾ ਸੀਗਾ ਨਾਮ ਉਹਨਾਂ ਦਾ, ਔਰ ਉਹ ਨਵਜੋਤ ਸਿੰਘ ਸਿੱਧੂ ਦਾ ਨਾਮ ਇਸ ਲਿਸਟ ਦੇ ਵਿੱਚ ਸ਼ਾਮਲ ਨਹੀਂ ਹੈ। ਔਰ ਇਹ 43 ਨਾਮ ਨੇ ਔਰ ਜਿਹੜੀ ਪੰਜ ਜਿਹੜੀਆਂ ਕਾਰਪੋਰੇਸ਼ਨ ਨੇ ਉਹਨਾਂ ਦੇ ਵਾਸਤੇ ਜਿਹੜੇ ਚੇਅਰਮੈਨ ਲਾਏ ਗਏ ਨੇ, ਉਹਨਾਂ ਦੇ ਵਿੱਚ ਅੰਮ੍ਰਿਤਸਰ ਵਾਸਤੇ ਤ੍ਰਿਪਤ ਰਜਿੰਦਰ ਬਾਜਵਾ ਚੇਅਰਮੈਨ ਨੇ, ਕੁਸ਼ਲਦੀਪ ਢਿੱਲੋਂ ਨੇ, ਅਮਿਤ ਵਿਜ ਨੇ, ਮੋਹਿਤ ਮਹਿੰਦਰਾ ਨੇ, ਜਗਦਰਸ਼ਨ ਕੌਰ ਨੇ। ਲੁਧਿਆਣਾ ਦੇ ਲਈ ਰਾਣਾ ਕੇਪੀ ਜਿਹੜੇ ਨੇ ਉਹ ਚੇਅਰਮੈਨ ਨੇ, ਰਣਦੀਪ ਨਾਭਾ ਨੇ, ਹਰਦਿਆਲ ਕੰਬੋਜ ਨੇ, ਤਰਲੋਚਨ ਸੋਂਧ ਨੇ, ਗੁਰਸ਼ਰਨ ਕੌਰ ਰੰਧਾਵਾ ਨੇ। ਜਲੰਧਰ ਦੇ ਲਈ ਚੇਅਰਮੈਨ ਗੁਰਕੀਰਤ ਸਿੰਘ ਹੈ, ਪਵਨ ਆਦੀਆਂ, ਸੁੰਦਰ ਸ਼ਾਮ ਅਰੋੜਾ, ਮਦਨ ਲਾਲ ਜਲਾਲਪੁਰ, ਮਮਤਾ ਦੱਤਾ ਨੇ। ਪਟਿਆਲਾ ਦੇ ਲਈ ਮਤਲਬ ਨਵਜੋਤ ਸਿੰਘ ਸਿੱਧੂ ਦਾ ਨਾਮ ਕਿਤੇ ਵੀ ਸ਼ਾਮਲ ਨਹੀਂ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਤੋਂ ਵੱਡਾ ਇਹਨਾਂ ਦਾ ਕਿਸੇ ਦਾ ਕੱਦ ਵੀ ਨਹੀਂ ਹੈ, ਪਰ ਮੈਨੂੰ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੇ ਜਿਹੜੇ ਸਾਥੀਆਂ ਲਈ ਸਟੈਂਡ ਤਾਂ ਲਿਆ ਹੀ ਹੋਇਆ ਉਹਨਾਂ ਨੇ ਕਿ ਜਿੰਨਾ ਟਾਈਮ ਮੇਰੇ ਸਾਥੀਆਂ ਨੂੰ ਬਹਾਲ ਨਹੀਂ ਕਰਦੇ ਓਨਾ ਟਾਈਮ ਮੈਂ ਆਉਂਦਾ ਨਹੀਂ। ਪਰ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਆ, ਜਿਨ੍ਹਾਂ ਨੇ ਆਉਣਾ ਵੀ ਨਹੀਂ, ਚਾਹੇ ਉਹ ਆਸ਼ੂ ਜੀ ਨੇ, ਆਸ਼ੂ ਜੀ ਜੇਲ੍ਹ ਦੇ ਵਿੱਚ ਨੇ, ਚਾਹੇ ਉਹ ਸਾਧੂ ਸਿੰਘ ਧਰਮਸੋਤ ਸਾਹਿਬ ਨੇ, ਉਹ ਵੀ ਜੇਲ੍ਹ ਦੇ ਵਿੱਚ ਨੇ, ਤੁਸੀਂ ਉਹਨਾਂ ਦੇ ਵੀ ਨਾਮ ਜਿਹੜੇ ਉਹ ਪਾਏ ਆ ਜਿਨ੍ਹਾਂ ਦੇ ਆਉਣ ਦੀ ਵਿਚਾਰਿਆਂ ਦੀ ਹਲੇ ਆਸ ਨਹੀਂ ਹੈ। ਠੀਕ ਆ, ਪ੍ਰਮਾਤਮਾ ਕਰੇ ਉਹਨਾਂ ਨੂੰ ਜ਼ਮਾਨਤ ਤੋਂ ਮਿਲੇ ਤੇ ਬਾਹਰ ਠੰਡੀ ਹਵਾ ਜਿਹੜੀ ਉਹ ਲੈਣ। ਪਰ ਡਾਕਟਰ ਸਾਹਿਬ ਗੱਲ ਇਹ ਹੈ ਕਿ ਜਿਹੜੇ ਲੋਕਾਂ ਦੇ ਆਉਣ ਦੀ ਆਸ ਨਹੀਂ ਹੈ, ਉਹ ਜੇਲ੍ਹ 'ਚ ਨੇ, ਉਹਨਾਂ ਦੇ ਵੀ ਤੁਸੀਂ ਨਾਮ ਪਾਤੇ ਹੈ, ਪਰ ਨਵਜੋਤ ਸਿੰਘ ਸਿੱਧੂ ਦਾ ਨਾਮ ਕਿਉਂ ਨਹੀਂ ਹੈ? ਇਸ ਗੱਲ ਤੋਂ ਮਤਲਬ ਕਾਫੀ ਲੋਕ ਨਾਰਾਜ਼ ਨੇ। ਹਾਲਾਂਕਿ ਫੈਨ ਫੋਲੋਇੰਗ ਨਵਜੋਤ ਸਿੰਘ ਸਿੱਧੂ ਦੀ ਕੋਈ ਘੱਟ ਨਹੀਂ ਹੈ ਔਰ ਇੱਥੋਂ ਸਾਫ਼ ਲੱਗ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਸਾਜ਼ਿਸ਼, ਰੰਜਿਸ਼ ਜਿਹੜੀ ਆ ਉਹ ਖੇਡੀ ਜਾ ਰਹੀ ਹੈ।
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ, ਪਹਿਲੀ ਗੱਲ ਤਾਂ ਹੋ ਸਕਦਾ ਸਿੱਧੂ ਸਾਹਿਬ ਨੇ ਆਪ ਹੀ ਨਾ ਕਿਤੇ ਗੱਲ ਕਰੀ ਹੋਵੇ, ਚਲੋ ਆਪਾਂ ਮੰਨ ਲੈਂਦੇ ਹਾਂ ਕਿ ਇਹਨਾਂ ਨੇ ਜਾਣ ਕੇ ਨਹੀਂ ਪਾਇਆ। ਇੱਕ ਤਾਂ ਥੋੜ੍ਹਾ ਜਿਹਾ ਉਹਨਾਂ ਦਾ ਮੇਰਾ ਖਿਆਲ ਹੈ ਜਿਹੜਾ ਵਿਜ਼ਨ ਹੈ ਉਹ ਸੈਂਟਰ ਲੈਵਲ ਦਾ ਜ਼ਿਆਦਾ ਹੈ ਕਿ ਉਹਨਾਂ ਨੂੰ ਸੈਂਟਰ ਵਾਲੀ ਲੀਡਰਸ਼ਿਪ ਚਾਹੁੰਦੀ ਹੈ, ਲੋਕਲ ਲੀਡਰਸ਼ਿਪ ਨਹੀਂ ਚਾਹੁੰਦੀ। ਦੂਜੀ ਇਹ ਕਿ ਕਾਫੀ ਸਮੇਂ ਤੋਂ ਆਪ ਵੀ ਉਹ ਸਿਆਸਤ ਤੋਂ, ਮਤਲਬ ਉਹਨਾਂ ਦੇ ਮੈਡਮ ਦੀ ਬਿਮਾਰੀ ਕਰਕੇ ਕਹਿ ਲਓ ਜਾਂ ਹੋਰ ਕਾਰਨਾਂ ਕਰਕੇ ਕਹਿ ਲਓ, ਆਪ ਵੀ ਉਹਨਾਂ ਨੇ ਪਾਸਾ ਵੱਟਿਆ ਹੋਇਆ ਸਿਆਸਤ ਤੋਂ ਇੱਕ ਕਿਸਮ ਦੇ ਨਾਲ।
ਪਰ ਪਿਛਲੇ ਕਈ ਦਿਨਾਂ ਤੋਂ ਡਾਕਟਰ ਸਾਹਿਬ, ਜੇ ਮੈਂ ਗੱਲ ਕਰਾਂ, ਪਿਛਲੇ ਕਈ ਦਿਨਾਂ ਤੋਂ ਮੈਡਮ ਨਵਜੋਤ ਕੌਰ ਸਿੱਧੂ ਔਰ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਪਹੁੰਚੇ ਹੋਏ ਆ ਅੰਮ੍ਰਿਤਸਰ ਦੇ ਵਿੱਚ, ਔਰ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋਏ ਆ ਔਰ ਮੈਡਮ ਨਵਜੋਤ ਕੌਰ ਸਿੱਧੂ ਲਗਾਤਾਰ ਜਿਹੜੇ ਹੈ ਉਹ ਉੱਥੇ ਮੀਟਿੰਗਾਂ ਕਰ ਰਹੇ ਨੇ। ਔਰ ਉੱਥੇ ਜੇ ਇਹ ਵੀ ਤੁਹਾਨੂੰ ਮੈਂ ਗੱਲ ਦੱਸਾਂ, ਉਹ ਇਹਨਾਂ ਇਲੈਕਸ਼ਨਾਂ ਦੀ ਤਿਆਰੀ ਕਰ ਰਹੇ ਨੇ ਔਰ ਆਪਣੇ ਆਪਣੇ ਬੰਦਿਆਂ ਨੂੰ ਸੱਦ ਕੇ ਉਹਨਾਂ ਨੂੰ ਪੁੱਛ ਵੀ ਰਹੇ ਨੇ ਕਿ ਆਪਾਂ ਕਿੱਦਾਂ ਕੀ ਕਰਨਾ ਹੈ। ਹਾਂ, ਨਵਜੋਤ ਕੌਰ ਸਿੱਧੂ ਪੂਰੀ ਤਿਆਰੀ ਕਰ ਰਹੇ ਨੇ ਉੱਥੇ ਆਪਣੇ ਲੋਕਾਂ ਨੂੰ ਲੜਾਉਣ ਦੀਆਂ ਇਲੈਕਸ਼ਨ ਐਮਸੀ, ਔਰ ਵੱਖ-ਵੱਖ ਆਪਣੇ ਲੋਕਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ, ਜਿਹੜੀਆਂ ਕਿ ਉਹਨਾਂ ਦੇ ਫੇਸਬੁੱਕ ਪੰਨੇ ਤੇ ਸਾਂਝੀਆਂ ਕਰ ਰਹੇ।
ਸੋਸ਼ਲ ਮੀਡੀਆ ਤੇ ਤਾਂ ਉਹ ਕਾਫੀ ਐਕਟਿਵ ਹੈਗੇ ਨੇ, ਪਰ ਆਪਾਂ ਨੂੰ ਪਤਾ ਹੀ ਹੈ, ਦੇਖੋ ਸਿੱਧੂ ਸਾਹਿਬ, ਗੱਲ ਇਹ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਆਪਾਂ ਦੇਖਦੇ ਹਾਂ ਕਿ ਕੋਈ ਜਿਹੜੀ ਹੁਣ ਮੌਜੂਦਾ ਲੀਡਰਸ਼ਿਪ ਹੈ ਕਾਂਗਰਸ ਦੀ, ਜਿਸ ਤਰ੍ਹਾਂ ਉਹਦੇ ਸਾਥੀਆਂ ਨੂੰ ਕੱਢ ਵੀ ਦਿੱਤਾ ਸੀ ਇਹਨਾਂ ਨੇ ਜਦੋਂ ਰੈਲੀਆਂ ਕਰਨ ਲੱਗੇ ਸੀ, ਸੋ ਉਹ ਮੇਰਾ ਖਿਆਲ ਹੈ ਉਹਨਾਂ ਨੂੰ ਚਾਹੁੰਦੇ ਨਹੀਂ ਹਨ, ਉਹਨਾਂ ਨੂੰ ਬਰਦਾਸ਼ਤ ਵੀ ਨਹੀਂ ਕਰਦੇ। ਜਦੋਂ ਕਾਂਗਰਸ ਦਾ ਇੱਕ ਇੰਚਾਰਜ ਆਇਆ ਸੀ ਸੈਂਟਰ ਦਾ, ਉਦੋਂ ਵੀ ਇਹ ਗੱਲ ਬੜੀ ਉੱਠੀ ਸੀ। ਸੋ ਕਾਂਗਰਸ ਵਿੱਚ ਅੰਤਰਕਲਹ ਤਾਂ ਹੈ ਹੀ। ਉਹਦੇ ਵਿੱਚ ਇੱਕ ਗੱਲ ਬੜੀ ਸੀਰੀਅਸ ਹੈ ਕਿ ਬਾਵਜੂਦ ਸਿੱਧੂ ਸਾਹਿਬ ਦੇ ਸਾਰੇ ਕੱਦ ਬੁੱਤ ਦੇ, ਸਾਰੇ ਕਾਸੇ ਦੇ, ਉਹਨਾਂ 'ਚ ਇੱਕ ਕਪੈਸਿਟੀ ਹੈ ਕਿ ਉਹ ਆਪਣੇ ਖਿਲਾਫ ਵੀ ਬੜੀ ਜਲਦੀ ਕਰ ਲੈਂਦੇ ਨੇ ਬੰਦਿਆਂ ਨੂੰ। ਬਾਕੀ ਆਪਸ ਵਿੱਚ 100 ਥਾਈਂ ਫਟੇ ਹੋਣ, ਉਹਨਾਂ ਦੇ ਖਿਲਾਫ ਸਾਰੇ ਇਕੱਠੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਮੈਂ ਸਮਝਦਾ ਵੀ ਵਿਡੰਬਨਾ ਹੈ ਕਾਂਗਰਸ ਦੀ ਕਹਿ ਲਓ ਕਿ ਉਹ ਪਾਪੂਲਰ ਚਿਹਰਾ ਵੀ ਨੇ, ਸਾਰਾ ਕੁਛ ਨੇ, ਪਰ ਇੱਕ ਗੱਲ ਇਹ ਹੈ ਕਿ ਉਹ ਆਰਗੇਨਾਈਜੇਸ਼ਨਲ ਬੰਦੇ ਨਹੀਂ ਹਨ। ਜੇ ਤੁਸੀਂ ਉਹਨਾਂ ਦੀ ਸ਼ਖਸੀਅਤ ਦਾ ਐਨਾਲਿਸਿਸ ਕਰੋ ਨਾ, ਗੁਣ ਬਹੁਤ ਨੇ, ਮਤਲਬ ਬਹੁਤ ਅੱਛੇ ਪਲੇਅਰ ਨੇ, ਬਹੁਤ ਅੱਛੇ ਐਂਟਰਟੇਨਰ ਨੇ, ਪਰ ਮੈਂ ਪਹਿਲੇ ਦਿਨ ਤੋਂ ਇਹ ਸਮਝਦਾ ਰਿਹਾ ਕਿ ਬਹੁਤ ਅੱਛੇ ਪੋਲੀਟੀਸ਼ੀਅਨ ਨਹੀਂ ਹਨ। ਮਤਲਬ ਇਹ ਠੀਕ ਹੈ ਲੀਡਰਸ਼ਿਪ ਦੀ ਕੁਆਲਿਟੀ ਹੈ, ਡਿਫਰੈਂਟ ਏਰੀਆਜ਼ ਦੇ ਚੋਂ ਲੀਡਰਸ਼ਿਪ ਪ੍ਰੋਵਾਈਡ ਕਰ ਸਕਦੇ ਨੇ। ਜਿਹੜੀ ਪੋਲੀਟਿਕਸ ਹੈ ਇਹ ਬੇਸਿਕਲੀ ਗੇਮ ਹੈਗੀ ਹੈ ਇੰਟਰਸਟ ਐਗਰੀਗੇਸ਼ਨ ਦੀ। ਇੰਟਰਸਟ ਐਗਰੀਗੇਸ਼ਨ ਦਾ ਮਤਲਬ ਇਹ ਹੁੰਦਾ ਹੈ ਕਿ ਬੰਦਿਆਂ ਨੂੰ ਇਹ ਲੱਗਦਾ ਰਹੇ ਕਿ ਬੰਦੇ ਨਾਲ ਲੱਗ ਕੇ ਸਾਡੇ ਹਿੱਤ ਪੂਰੇ ਹੋ ਜਾਣਗੇ। ਉਹ ਇਹ ਗੱਲ ਇਨਵੋਕ ਨਹੀਂ ਕਰ ਸਕੇ। ਕਾਂਗਰਸ ਜਾਂ ਬਾਕੀ ਸਿਆਸੀ ਪਾਰਟੀਆਂ ਲੋਕਾਂ ਨੂੰ ਜੋੜਦੇ ਇਸ ਤਰ੍ਹਾਂ ਨੇ ਅੱਜ ਕੱਲ੍ਹ ਖਾਸ ਕਰਕੇ ਕਿ ਭਾਈ ਆ ਜਾਓ ਸਾਡੇ ਨਾਲ, ਤੁਹਾਡੇ ਸਾਰੇ ਕੰਮ ਠੀਕ ਠਾਕ ਹੋ ਜਾਣਗੇ। ਸਿੱਧੂ ਸਾਹਿਬ ਦੇ ਵਿੱਚ ਇਹ ਕਲਾ ਨਹੀਂ ਹੈ। ਉਹਨਾਂ ਨੂੰ ਹਰ ਇੱਕ ਨੂੰ ਇਹ ਲੱਗਦਾ ਹੈ, ਜਿਹੜੇ ਆਮ ਤੌਰ ਤੇ ਵੱਡੇ ਬਾਦਲ ਸਾਹਿਬ ਬਾਰੇ ਮਸ਼ਹੂਰ ਹੁੰਦਾ ਸੀ ਕਿ ਹਰ ਇੱਕ ਨੂੰ ਲੱਗਦਾ ਸੀ ਕਿ ਮੈਂ ਇਹਨੂੰ ਵਰਤ ਸਕਦਾ, ਇਹ ਮੇਰੇ ਕੰਮ ਆ ਸਕਦਾ ਬੰਦਾ। ਸਿੱਧੂ ਸਾਹਿਬ ਨੂੰ ਮਿਲ ਕੇ ਮੇਰਾ ਨਹੀਂ ਖਿਆਲ ਕਿ ਕਿਸੇ ਨੂੰ ਅਹਿਸਾਸ ਹੁੰਦਾ ਕਿ ਉਹਨਾਂ ਨੂੰ ਕੋਈ ਵਰਤ ਸਕਦਾ। ਹਾਲਾਂਕਿ ਇੰਟਰਸਟਿੰਗ ਗੱਲ ਇਹ ਹੈ ਕਿ ਉਹ ਵੀ ਕਿਸੇ ਨੂੰ ਨਹੀਂ ਵਰਤਦੇ, ਮਤਲਬ ਇਹ ਬੜੀ ਦਿਲਚਸਪ ਗੱਲ ਹੈ। ਸੋ ਇੱਕ ਉਹ ਯੂਨੀਕ ਕਿਸਮ ਦੇ ਸਿਆਸੀ ਲੀਡਰ ਨੇ। ਸੋ ਉਹਨਾਂ ਤੋਂ ਸਾਰੇ ਕਾਂਗਰਸੀ ਡਰਦੇ ਨੇ ਇਸ ਗੱਲੋਂ ਕਿ ਕੱਲ੍ਹ ਨੂੰ ਆ ਗਏ ਤਾਂ ਇਹਨਾਂ ਨੇ ਹੋਰ ਅੱਗੇ ਵੱਧ ਕੇ ਸੀਐਮਸ਼ਿਪ ਦਾ ਰੌਲਾ ਪੈਣਾ, ਇਸ ਕਰਕੇ ਦੂਰੋਂ ਹੀ ਮੱਥਾ ਟੇਕਦੇ।
ਇਹ ਵੀ ਗੱਲ ਹੈ ਨਵਜੋਤ ਸਿੰਘ ਸਿੱਧੂ ਹੋਰਾਂ ਤੋਂ, ਇਹ ਵੀ ਗੱਲ ਉਹਨਾਂ ਤੋਂ ਇਸ ਕਰਕੇ ਚਾਹੁੰਦੇ ਆ, ਕਾਂਗਰਸੀ ਜਿਹੜੇ ਇਸ ਕਰਕੇ ਜ਼ਿਆਦਾ ਚਾਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਘਰੇ ਬੈਠੇ ਰਹਿਣ, ਕਿਉਂਕਿ ਨਵਜੋਤ ਸਿੰਘ ਸਿੱਧੂ ਜਦੋਂ ਬਾਹਰ ਆ ਜਾਂਦੇ ਆ, ਜਦੋਂ ਲੋਕਾਂ ਦੇ ਵਿੱਚ ਜਾਂਦੇ ਆ, ਜਿੱਥੇ ਸਾਰੀ ਲੀਡਰਸ਼ਿਪ ਇਕੱਠੀ ਹੋਵੇ, ਉੱਥੇ ਮੀਡੀਆ ਦਾ ਤੇ ਲੋਕਾਂ ਦਾ ਧਿਆਨ ਵੀ ਨਵਜੋਤ ਸਿੰਘ ਸਿੱਧੂ ਵੱਲ ਹੋ ਜਾਂਦਾ ਹੈ ਔਰ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਦੂਜਿਆਂ ਤੋਂ ਉੱਚਾ ਦਿਖਣ ਲੱਗ ਜਾਂਦੇ ਨੇ ਔਰ ਬਾਕੀ ਸਾਰੇ ਕਿਰਦਾਰ ਦੇ ਤੌਰ ਤੇ ਵੀ ਸਾਰੇ ਤੌਰ ਤੇ ਜਿਹੜਾ ਉਹ ਮੈਨੂੰ ਲੱਗਦਾ ਕਿ ਥੋੜੇ ਬੌਣੇ ਸਾਬਤ ਹੁੰਦੇ ਨਜ਼ਰ ਆਉਂਦੇ ਰਹਿੰਦੇ ਆ। ਪਰ ਫਿਰ ਵੀ ਨਵਜੋਤ ਸਿੰਘ ਸਿੱਧੂ ਹੋਣਾਂ ਦੇ ਵਿੱਚ ਵੀ ਕਾਫੀ ਘਾਟਾਂ ਨੇ, ਜਿਵੇਂ ਤੁਸੀਂ ਸੁਣਾਈਆਂ ਨੇ। ਠੀਕ ਹੈ, ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਵੀ ਨਾਲ ਚੱਲਣਾ ਚਾਹੀਦਾ ਹੈ ਔਰ ਟੀਮ ਦੇ ਨਾਲ ਹੀ ਕੰਮ ਜਿਹੜਾ ਉਹ ਕਰਨਾ ਚਾਹੀਦਾ ਹੈ। ਔਰ ਨਵਜੋਤ ਸਿੰਘ ਸਿੱਧੂ ਜੇ ਉਹਨਾਂ ਦੇ ਜਾਲ ਦੇ ਵਿੱਚ ਹੀ ਫਸੇ ਰਹੇ, ਦੂਜੇ ਤਾਂ ਚਾਹੁੰਦੇ ਆ ਕਿ ਉਹ ਘਰੇ ਬੈਠੇ ਰਹਿਣ, ਤੇ ਜੇ ਸਿੱਧੂ ਵੀ ਇਸੇ ਤਰੀਕੇ ਨਾਲ ਘਰੇ ਬੈਠੇ ਰਹੇ ਤਾਂ ਫਿਰ ਉਹਨਾਂ ਦਾ ਸਿੱਧੂ ਆਪ ਹੀ ਮਨਸੂਬੇ ਜਿਹੜੇ ਕਾਮਯਾਬ ਕਰੀ ਜਾਂਦੇ ਆ। ਪਰ ਕਿਤੇ ਨਾ ਕਿਤੇ ਲੀਡਰਸ਼ਿਪ ਨੂੰ ਚਾਹੀਦਾ ਤਾਂ ਸੀ ਨਾ ਘੱਟੋ ਘੱਟ ਨਵਜੋਤ ਸਿੰਘ ਸਿੱਧੂ ਦਾ ਲਿਸਟ ਦੇ ਵਿੱਚ ਨਾਮ ਪਾਉਂਦੇ, ਔਰ ਜੇ ਨਵਜੋਤ ਸਿੰਘ ਸਿੱਧੂ ਨਾ ਆਉਂਦੇ ਤਾਂ ਘੱਟੋ ਘੱਟ ਇਹ ਤਾਂ ਕਹਿਣ ਜੋਗੇ ਹੁੰਦੇ, ਤੁਹਾਡੇ ਮੇਰੇ ਵਰਗੇ ਵੀ ਕਹਿਣ ਜੋਗੇ ਹੁੰਦੇ ਕਿ ਭਾਈ ਕਾਂਗਰਸ ਨੇ ਤਾਂ ਨਾਂ ਪਾਇਆ ਸੀਗਾ ਲੀਡਰਸ਼ਿਪ ਨੇ ਪੰਜਾਬ ਦੀ ਨੇ, ਪਰ ਸਿੱਧੂ ਆਪ ਹੀ ਨਹੀਂ ਗਏ। ਤੇ ਜਦੋਂ ਫਿਰ ਨਾਂ ਹੀ ਨਹੀਂ ਪਾਉਂਦੇ ਸਿੱਧੂ ਦਾ, ਫਿਰ ਅਗਲੇ ਨੇ ਆਉਣਾ ਵੀ ਕੀ ਹੈ?
ਦੇਖੋ, ਗੱਲ ਇਹ ਹੈ ਕਿ ਇੱਕ ਵਾਰ ਅਸੀਂ ਇੱਦਾਂ ਹੀ ਡਿਸਕਸ ਕਰ ਰਹੇ ਸੀਗੇ, ਕਿਸੇ ਨੇ ਕਿਹਾ ਕਿ ਸਿੱਧੂ ਸਾਹਿਬ ਦੇ ਖਿਲਾਫ ਕੌਣ ਹੈ, ਉਹਨਾਂ ਦਾ ਦੁਸ਼ਮਣ ਕੌਣ ਹੈ? ਉਹ ਦੂਜੇ ਬੰਦੇ ਨੇ ਮਜ਼ਾਕ 'ਚ ਕਿਹਾ ਕਿ ਉਹਨਾਂ ਨੂੰ ਦੁਸ਼ਮਣ ਦੀ ਕੀ ਲੋੜ ਹੈ, ਉਹ ਖੁਦ ਹੀ ਮਤਲਬ ਇੰਨੇ ਕੁ ਸਮਰੱਥ ਹੈਗੇ ਨੇ। ਅਸਲ ਦੇ ਵਿੱਚ ਗੱਲ ਇਹ ਹੈ ਸੁਖਵਿੰਦਰ ਜੀ ਕਿ ਜਿਹੜਾ ਵੱਡਾ ਬੰਦਾ ਹੁੰਦਾ ਨਾ, ਰੀਅਲ ਸੈਂਸ ਦੇ ਵਿੱਚ ਵੱਡਾ ਬੰਦਾ, ਉਹਦਾ ਇੱਕ ਬਹੁਤ ਵਧੀਆ ਗੁਣ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਉਹਨੂੰ ਮਿਲੋ ਤੁਹਾਨੂੰ ਆਪਣਾ ਆਪ ਛੋਟਾ ਨਾ ਲੱਗੇ। ਸਿੱਧੂ ਸਾਹਿਬ ਦਾ ਅਨਫੋਰਚੂਨੇਟਲੀ ਇਹ ਐਸਪੈਕਟ ਇੰਨਾ ਸਟਰੋਂਗ ਹੈ ਇਸ ਪਾਸਿਓਂ ਕਿ ਜਿਹੜਾ ਵੀ ਉਹਨਾਂ ਨੂੰ ਮਿਲਦਾ ਹੈ ਉਹ ਛੋਟਾ ਹੋ ਜਾਂਦਾ ਹੈ ਜਾਂ ਉਹਨੂੰ ਛੋਟਾ ਕਰ ਦਿੰਦੇ ਨੇ, ਚਾਹੇ ਮਜ਼ਾਕ 'ਚ ਕਰਨ ਚਾਹੇ ਕਿਸੇ ਚੀਜ਼ 'ਚ ਕਰਨ। ਆਮ ਲੋਕ ਓਨਾ ਬੋਲ ਨਹੀਂ ਸਕਦੇ, ਓਨੇ ਪਾਪੂਲਰ ਨਹੀਂ, ਓਨੇ ਐਂਟਰਟੇਨਰ ਨਹੀਂ, ਓਨੇ ਸ਼ੇਅਰ ਨਹੀਂ ਸੁਣਾ ਸਕਦੇ। ਇਸ ਕਰਕੇ ਉਹ ਇਨਸਿਕਿਉਰ ਫੀਲ ਕਰਦੇ ਨੇ ਕਿ ਯਾਰ ਇਹ ਮਤਲਬ ਇਹਦੇ ਨਾਲ ਖੜ੍ਹ ਕੇ ਅਸੀਂ ਕੀ ਕਰਾਂਗੇ, ਮਤਲਬ ਇੱਥੇ ਜਿਵੇਂ ਬੋਹੜ ਦੇ ਹੇਠਾਂ ਕੋਈ ਨਾ ਹੁੰਦਾ, ਇਹ ਉੱਦਾਂ ਦੀ ਪੋਜੀਸ਼ਨ ਹੈ। ਤੇ ਉਹਨਾਂ ਨੂੰ ਆਪਣੇ ਉਹਦੇ ਬਾਰੇ ਸੋਚਣਾ ਚਾਹੀਦਾ ਹੈ। ਸਿਆਸਤ ਦੇ ਵਿੱਚ ਬੜੇ ਰੂਪ ਹੁੰਦੇ ਨੇ। ਸਿਆਸਤ ਦੇ ਵਿੱਚ ਬੰਦੇ ਦਾ ਜਿਹੜਾ ਪਬਲਿਕ ਲਾਈਫ ਦੇ ਵਿੱਚ ਹੈ, ਉਹ 'ਚ ਜਿੰਨੇ ਮਰਜ਼ੀ ਗੁਣ ਹੋਣ, ਜੇ ਆਮ ਲੋਕ ਜਾਂ ਉਹਦੇ ਨਾਲ ਸਾਥੀ ਚਾਰ ਨਾਲ ਨਹੀਂ ਲੈ ਕੇ ਐਜ਼ ਏ ਆਰਗੇਨਾਈਜ਼ਰ ਤੁਸੀਂ ਤੁਰ ਸਕਦੇ, ਮਤਲਬ ਕਹਿੰਦੇ ਨਾ ਵੀ ਹਮ ਹੀ ਹਮ ਹੈ ਤਾਂ ਕਿਆ ਹਮ ਹੈ, ਮਤਲਬ ਜ਼ਿਆਦਾ ਉਹਨਾਂ ਦੀ ਇਹ ਚੀਜ਼ ਹੈ ਅਸਲ ਦੇ ਵਿੱਚ। ਪਰ ਇਹਦੇ ਕਰਕੇ ਪਹਿਲਾਂ ਵੀ ਦੇਖੋ ਝਗੜੇ ਵੀ ਹੋਏ, ਫੈਕਸ਼ਨਲਿਜ਼ਮ ਵੀ ਹੋਇਆ, ਮਤਲਬ ਬਾਵਜੂਦ ਸਾਰੀ ਚੰਗਿਆਈ ਦੇ, ਦਿਆਨਤਦਾਰੀ ਦੇ, ਇਮਾਨਦਾਰੀ ਦੇ, ਮਿਹਨਤ ਦੇ, ਸਾਰੇ ਕਾਸੇ ਦੇ, ਆਹ ਕੁਛ ਕੁ ਗੁਣ ਨੇ ਜਿਹੜੇ ਆਰਗੇਨਾਈਜੇਸ਼ਨਲ ਨਹੀਂ ਹਨ, ਆਰਗੇਨਾਈਜੇਸ਼ਨਲੀ ਉਹ ਡਿਸਫੰਕਸ਼ਨਲ ਨੇ। ਮਤਲਬ ਕਿਸੇ ਨੂੰ ਪ੍ਰਧਾਨ ਨਹੀਂ ਮੰਨਦੇ, ਕਿਸੇ ਦਾ ਉਹਨਾਂ ਨੇ ਕਹਿਣਾ ਨਹੀਂ ਮੰਨਣਾ, ਈਵਨ ਹਾਈ ਕਮਾਂਡ ਨੂੰ ਵੀ ਮਤਲਬ ਬਹੁਤ ਵਾਰੀ ਇਹ ਗੱਲ ਫੇਸ ਕਰਨੀ ਪਈ। ਅੱਛਾ, ਇਹ ਜਿਹੜੀ ਮਤਲਬ ਇਹ ਉਹਨਾਂ ਦਾ ਸੁਭਾਅ ਬਣਿਆ ਅਸਲ ਦੇ ਵਿੱਚ ਸਪੋਰਟਸ ਦੇ ਵਿੱਚੋਂ, ਉੱਥੇ ਇੱਦਾਂ ਦੀ ਮਤਲਬ ਖੁਦਮੁਖਤਿਆਰੀ ਜਾਂ ਚੱਲ ਜਾਂਦੀ ਹੈ, ਹਾਲਾਂਕਿ ਟੀਮ ਦੇ ਵਿੱਚ ਨਹੀਂ ਚੱਲਦੀ ਹੁੰਦੀ, ਇਵੇਂ ਐਂਟਰਟੇਨਮੈਂਟ ਦੇ ਵਿੱਚ ਹੈ। ਸਿਆਸਤ ਦੇ ਵਿੱਚ ਬੰਦੇ ਨੂੰ ਆਰਗੇਨਾਈਜੇਸ਼ਨਲ ਆਰਗੇਨਾਈਜੇਸ਼ਨ ਦੇ ਵਿੱਚ ਡਿਸਪਲਿਨ ਦੇ ਨਾਲ ਰਹਿਣਾ ਪੈਂਦਾ, ਚਾਹੇ ਉਹ ਕਿੱਡਾ ਵੱਡਾ ਵੀ ਕਿਉਂ ਨਾ ਹੋਵੇ। ਦੇਖੋ ਨਾ, ਆਪਣੇ ਕਿੱਡੇ ਕਿੱਡੇ ਬੰਦੇ ਕੈਪਟਨ ਅਮਰਿੰਦਰ ਸਿੰਘ, ਜਾਖੜ ਸਾਹਿਬ BJP 'ਚ ਗਏ, ਕੋਈ ਪੁੱਛ ਨਹੀਂ ਰਿਹਾ ਉਹਨਾਂ ਨੂੰ ਹੁਣ ਉੱਥੇ।
ਇਹਦੇ ਬਾਵਜੂਦ ਵੀ ਉਹ ਉਸ ਤਰੀਕੇ ਦੀ ਸਮੱਸਿਆ ਨਹੀਂ ਉਹਨਾਂ ਲਈ ਖੜੀ ਕਰ ਰਹੇ, ਕਿਉਂਕਿ ਜਿਹੜੀਆਂ ਆਰਗੇਨਾਈਜੇਸ਼ਨ ਨੇ ਬੜੀਆਂ ਮਸ਼ੀਨਾਂ ਨੇ ਇੱਕ ਕਿਸਮ ਦੀਆਂ, ਉਹ 'ਚ ਥੋੜ੍ਹਾ ਜਿਹਾ ਪੁਰਜਾ ਬਣਨਾ ਪੈਂਦਾ। ਸਿੱਧੂ ਸਾਹਿਬ 'ਚ ਇਹ ਕਲਾ ਨਹੀਂ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਕਦੋਂ ਤੱਕ ਇਸ ਤਰੀਕੇ ਨਾਲ ਸਰਵਾਈਵ ਕਰ ਪਾਉਂਦੇ ਆ, ਇਹ ਵੀ ਗੱਲ ਜਿਹੜੀ ਦੇਖਣ ਵਾਲੀ ਹੋਊਗੀ। ਚਲੋ ਅਗਲੀ ਖਬਰ ਲੈ ਲੈਂਦੇ ਹਾਂ ਡਾਕਟਰ ਸਾਹਿਬ। ਦਿੱਲੀ ਦੇ ਵਿੱਚ ਕਹਿੰਦੇ ਕਿ ਗ੍ਰੇਟਰ ਕੈਲਾਸ਼ ਦੇ ਵਿੱਚ ਹੁਣੇ-ਹੁਣੇ ਅਰਵਿੰਦ ਕੇਜਰੀਵਾਲ ਦੇ ਉੱਪਰ ਹਮਲਾ ਹੋਇਆ ਔਰ ਇਸ ਹਮਲੇ ਦੇ ਵਿੱਚ ਕਹਿੰਦੇ ਕਿ ਕਿਸੇ ਵਿਅਕਤੀ ਨੇ ਉਹਦੇ ਉੱਪਰ, ਕੇਜਰੀਵਾਲ ਸਾਹਿਬ ਦੇ ਉੱਪਰ ਇੱਕ ਤਰਲ ਪਦਾਰਥ ਕਹਿੰਦੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਹਾਲੇ ਖਬਰ ਇਹੀ ਹੈ ਕਿ ਬਚਾਅ ਹੋ ਗਿਆ। ਉਹ ਤਰਲ ਪਦਾਰਥ ਕੀ ਸੀ ਇਹ ਵੀ ਹਾਲੇ ਕੋਈ ਪਤਾ ਨਹੀਂ ਹੈ ਔਰ ਉਹ ਬੰਦਾ ਜ਼ਰੂਰ ਕਾਬੂ ਕਰ ਲਿਆ ਗਿਆ। ਡਾਕਟਰ ਸਾਹਿਬ, ਇਹ ਵਾਕਈ ਹਮਲਾ ਹੋਇਆ ਹੈ ਜਾਂ ਫਿਰ ਅਰਵਿੰਦ ਕੇਜਰੀਵਾਲ ਤੇ Aam Aadmi Party ਦਾ ਇਤਿਹਾਸ ਹੈ ਕਿ ਸਿੰਪਥੀ ਲੈਣ ਦੇ ਚੱਕਰ 'ਚ ਇਹੋ ਜਿਹੇ ਕੰਮ ਆਪ ਵੀ ਕਈ ਵਾਰੀ ਕਰਵਾ ਦਿੰਦੇ ਆ?
ਦੇਖੋ, ਦਿੱਲੀ ਦੇ ਵਿੱਚ ਪਹਿਲਾਂ ਵੀ ਬੜਿਆਂ ਤੇ ਸਿਆਹੀ ਡੁੱਲੀ, ਬੜਾ ਕੁਛ ਹੋਇਆ ਇੱਦਾਂ ਦਾ, ਮਤਲਬ ਉੱਥੇ ਇਹ ਕਾਮਨ ਹੈ ਡਰਾਮੇਬਾਜ਼ੀ ਇੱਦਾਂ ਦੀ। ਹਾਲਾਂਕਿ ਬਦਕਿਸਮਤੀ ਦੀ ਗੱਲ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਹੋ ਸਕਦਾ ਖਤਰਨਾਕ ਵੀ ਹੋਵੇ, ਸਿਕਿਉਰਿਟੀ ਦੇ ਵਿੱਚ ਮੈਂ ਸਮਝਦਾ ਬਰੀਚ ਵੀ ਹੈ। ਹੁਣ ਤਾਂ ਪੰਜਾਬ ਗੌਰਮੈਂਟ ਨੇ ਉਹਨਾਂ ਨੂੰ ਇੰਨੀ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ, ਸ਼ਾਇਦ ਜ਼ੈਡ ਵਾਲੀ ਹੋਈ ਹੈ ਮੇਰਾ ਖਿਆਲ ਹੈ, ਪਤਾ ਨਹੀਂ ਇੰਨਾ ਆਪਾਂ ਟੈਕਸ ਪੇਅਰ ਆਪਾਂ ਹੀ ਪੈਸੇ ਪੇ ਕਰ ਰਹੇ ਹਾਂ ਉਹਦੇ। ਮਤਲਬ ਇੰਨੇ ਹੋਣ ਦੇ ਬਾਵਜੂਦ ਵੀ ਜੇ ਤਰਲ ਪਦਾਰਥ ਕੋਈ ਫੇਰ ਰਿਹਾ ਹੈ, ਮਤਲਬ ਇਹਦੇ ਦੋ ਹੀ ਕਾਰਨ ਨੇ। ਇੱਕ ਤਾਂ ਇਹ ਕਿ ਉਹਨਾਂ ਦੀ ਪਾਪੂਲੈਰਿਟੀ ਘੱਟ ਹੈ, ਲੋਕ ਨਫ਼ਰਤ ਕਰਦੇ ਨੇ। ਦੂਜਾ ਇਹ ਹੈ ਕਿ ਸਿਕਿਉਰਿਟੀ ਦੇ ਵਿੱਚ ਲੈਪਸ ਹੈਗੀ ਹੈ। ਤੀਜੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹ ਵੀ ਅੱਜ ਕੱਲ੍ਹ ਸਿਆਸਤ ਦੇ ਵਿੱਚ ਬਦਕਿਸਮਤੀ ਹੈ ਸਾਡੀ ਬਹੁਤ ਵੱਡੀ ਇਹ, ਕਿ ਇਹ ਉਹਦਾ ਹਿੱਸਾ ਬਣ ਗਿਆ ਕੰਪੇਨਿੰਗ ਦਾ, ਕਿ ਕਿਸੇ ਦੇ ਉੱਪਰ ਕੋਈ ਉਸ ਤਰ੍ਹਾਂ ਦਾ ਹਮਲਾ ਕਰਾ ਦਿੱਤਾ ਜਾਵੇ ਜਿਹਦੇ ਨਾਲ ਆਮ ਬੰਦੇ ਦੀ ਸਿੰਪਥੀ ਗੇਨ ਕੀਤੀ ਜਾ ਸਕੇ। ਔਰ ਇੰਟਰਸਟਿੰਗ ਗੱਲ ਇਹ ਹੈ, ਹੁਣ ਤੱਕ ਜਿੰਨੇ ਕੇਸ ਹੋਏ ਨੇ, ਜੋਗਿੰਦਰ ਯਾਦਵ ਤੋਂ ਲੈ ਕੇ ਕੇਜਰੀਵਾਲ ਤੋਂ, ਸਿਆਹੀਆਂ ਸਿਊਈਆਂ ਜਿੰਨੀਆਂ ਪਾਈਆਂ ਗਈਆਂ, ਬੰਦੇ ਫੜੇ ਫੁੜੇ ਜਾਂਦੇ ਨੇ, ਬਸ ਉਹ 1 ਘੰਟੇ ਦੀ ਇਵੈਂਟ ਹੁੰਦੀ ਹੈ, ਪਤਾ ਹੀ ਨਹੀਂ ਲੱਗਦਾ ਕਿ ਕਿੱਥੋਂ ਹੋਇਆ ਸੀ। ਇਸ ਤਰ੍ਹਾਂ ਪਿਛਲੇ ਦਿਨੀ, ਮਤਲਬ ਮੇਰੇ ਖਿਆਲ ਅੱਜ ਹੀ ਆਇਆ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦਾ ਜਿਹੜਾ ਬੇਅਦਬੀ ਹੋਈ ਸੀ, ਉਹ ਹੁਣ ਨਿਕਲ ਕੇ ਗੱਲ ਸਾਹਮਣੇ ਆ ਰਹੀ ਹੈ ਵੀ 90 ਲੱਖ ਰੁਪਈਆ ਕਿਸੇ ਨੇ ਦੇ ਦਿੱਤਾ ਸੀ। ਮਤਲਬ ਇਨੋਸੈਂਟ ਨਹੀਂ ਹੁੰਦੀਆਂ ਗੱਲਾਂ। ਆਖਰਕਾਰ ਕੌਣ ਬੰਦਾ ਹੈ, ਉਹਨੂੰ ਕਿਹਨੇ ਮੋਟੀਵੇਟ ਕਰਿਆ, ਉਹਨੂੰ ਕਿਹਨੇ ਮਤਲਬ ਉੱਥੇ ਤੱਕ ਪਹੁੰਚਾਇਆ, ਇਹਦੀ ਡੀਪ ਇਨਕੁਆਇਰੀ ਹੋ ਕੇ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਹੁੰਦਾ ਕੀ ਹੈ ਉਲਟ ਕਿ 2 ਮਿੰਟ ਦੀ ਹਾਏ ਹਾਏ ਕਰਕੇ ਉਹ ਤੋਂ ਬਾਅਦ ਮਤਲਬ ਇਹ ਹੈ ਕਿ ਉਹ ਲੀਡਰ ਦੇ ਉੱਪਰ ਦੇਖੋ ਜੀ, ਇਹ ਮਤਲਬ ਹੁਣ ਅੱਜ ਕੱਲ੍ਹ ਪਾਪੂਲੈਰਿਟੀ ਦਾ ਇੱਕ ਉਹ ਹਿੱਸਾ ਬਣ ਗਿਆ ਕਿ ਜਿਹਦੇ 'ਤੇ ਕੋਈ ਅਟੈਕ ਹੀ ਨਹੀਂ ਹੋਇਆ ਉਹ ਕਾਹਦਾ ਬੰਦਾ। ਮਤਲਬ ਅਜੀਬ ਅਜੀਬ ਸਮਿਆਂ ਦੇ ਵਿੱਚ ਆਪਾਂ ਰਹਿ ਰਹੇ ਹਾਂ। ਚਲੋ ਫਿਰ ਵੀ ਆਪਣੀ ਤਾਂ ਹਮਦਰਦੀ ਕੇਜਰੀਵਾਲ ਦੇ ਨਾਲ ਹੈ, ਵਿਚਾਰਾ ਸ਼ੂਗਰ ਦਾ ਮਰੀਜ਼ ਹੈ, ਪਹਿਲਾਂ ਉਹਦੇ ਨਾਲ ਇੰਨਾ ਦੇਖੋ ਜੇਲ੍ਹ ਉਹਨੂੰ ਕੱਟਣੀ ਪੈ ਗਈ, ਹੁਣ ਹਮਲੇ ਵੀ ਹੋ ਰਹੇ ਨੇ। ਮਤਲਬ ਇੰਡੀਆ ਅਗੇਂਸਟ ਕਰਪਸ਼ਨ ਦਾ ਕਿਸੇ ਟਾਈਮ ਬੜਾ ਵੱਡਾ ਆਈਕਨ ਸੀ ਉਹ, ਆਪਾਂ ਗੱਲ ਕਰ ਰਹੇ ਸੀ, ਉਹ ਇਨਫੋਰਮੇਸ਼ਨ, ਰਾਈਟ ਟੂ ਇਨਫੋਰਮੇਸ਼ਨ ਦਾ ਬੜਾ ਵੱਡਾ ਉਹ ਸੀ, ਪਰ ਕਿੱਥੇ ਪਹੁੰਚ ਗਈ ਹੈ ਹਾਲਾਤ।
ਮਤਲਬ ਇਹ ਵੀ ਉਹਨਾਂ ਨੂੰ ਟਰਾਂਸਪੇਰੈਂਟਲੀ ਸਾਰੀ ਇਨਫੋਰਮੇਸ਼ਨ, ਜਿਹੜਾ ਬੰਦਾ ਫੜਿਆ ਹੈ ਜਾਂ ਹੋਰ ਹੈ, ਕਿਉਂਕਿ ਲੋਕਾਂ ਦਾ ਹੱਕ ਵੀ ਹੈ ਜਾਣਨ ਦਾ, ਉਹ ਦੇ ਦੇਣੀ ਚਾਹੀਦੀ ਹੈ ਅਸਲ ਦੇ ਵਿੱਚ ਕਿ ਆਖਰਕਾਰ ਕਿਹਨੇ ਭੇਜਿਆ। ਉਹ ਤਾਂ ਕਹਿਣਗੇ ਬੀਜੇਪੀ ਜਾਂ ਆਰਐਸਐਸ ਨੇ ਭੇਜਿਆ ਵੈਸੇ, ਪਰ ਇਹ ਹੈ ਵੀ ਇਹ ਜੇ ਤਾਂ ਸਟੰਟਬਾਜ਼ੀ ਹੈ, ਬੜੀ ਬਦਕਿਸਮਤੀ ਦੀ ਗੱਲ ਹੈ। ਜੇ ਸੱਚੀ ਮੁੱਚੀ ਹੈ ਤਾਂ ਉਦੋਂ ਵੀ ਬਦਕਿਸਮਤੀ ਦੀ ਗੱਲ ਹੈ ਕਿ ਪਾਪੂਲੈਰਿਟੀ ਦਾ ਮਤਲਬ ਘਟ ਰਹੀ ਹੈ ਬਹੁਤ।
ਬਿਲਕੁਲ ਬਿਲਕੁਲ, ਇਹ ਗੱਲ ਹੈਗੀ ਹੈ। ਚਲੋ ਆਪਾਂ ਸਭ ਦੇ ਲਈ ਸੁੱਖ ਤੇ ਖੈਰ ਮੰਗਦੇ ਹਾਂ ਕਿ ਸਾਰੇ ਠੀਕ ਠਾਕ ਰਹਿਣ, ਪਰ ਜੇ ਇਹੋ ਜਿਹੀ ਕੋਈ ਪਬਲਿਕ ਦੇ ਵਿੱਚ ਇੱਕ ਚੋਣ ਸਟੰਟ ਖੇਡਿਆ ਗਿਆ ਤਾਂ ਉਹ ਵੀ ਬੜੀ ਬੜੀ ਮਾੜੀ ਗੱਲ ਹੈ। ਡਾਕਟਰ ਸਾਹਿਬ, ਇੱਕ ਫੋਟੋ ਜਾਰੀ ਕੀਤੀ ਆ ਵਿਰੋਧੀਆਂ ਦੇ ਵੱਲੋਂ ਅੱਜ ਦਿੱਲੀ ਦੇ ਵਿੱਚ Aam Aadmi Party ਦੇ ਐਮਪੀ, ਪੰਜਾਬ ਦੇ ਔਰ ਰਾਜ ਸਭਾ ਮੈਂਬਰਾਂ ਦੇ ਵੱਲੋਂ ਪ੍ਰਦਰਸ਼ਨ ਲੋਕ ਸਭਾ ਦੇ ਬਾਹਰ ਕੀਤਾ ਗਿਆ ਔਰ ਉਹਨਾਂ ਦੇ ਕੋਲੇ ਜਿਹੜੀਆਂ ਤਖਤੀਆਂ ਫੜੀਆਂ ਸੀ, ਉਹਨਾਂ ਤਖਤੀਆਂ ਦੇ ਉੱਪਰ ਦਿੱਲੀ ਦੇ ਮੁੱਦੇ ਸੀਗੇ, ਦਿੱਲੀ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਸੀ। ਹੁਣ ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਐਮਪੀ ਤੇ ਇਹ ਰਾਜ ਸਭਾ ਮੈਂਬਰ ਜਿਹੜੇ ਔਰ ਲੋਕ ਸਭਾ ਮੈਂਬਰ ਤੇ ਪੰਜਾਬ ਦੇ ਨੇ, ਤੇ ਸਵਾਲ ਇਹ ਚੁੱਕ ਰਹੇ ਨੇ ਹਿੰਦੀ ਦੇ ਵਿੱਚ ਬੋਰਡ ਚੱਕ ਕੇ ਦਿੱਲੀ ਦੇ ਮਤਲਬ ਕਾਨੂੰਨ ਵਿਵਸਥਾ ਦੇ ਉੱਪਰ, ਪਰ ਕਹਿੰਦੇ ਕਿ ਇਹ ਦੱਸਣ ਪੰਜਾਬ ਦੇ ਐਮਪੀ ਤੇ ਰਾਜ ਸਭਾ ਤੇ ਲੋਕ ਸਭਾ ਮੈਂਬਰ Aam Aadmi Party ਦੇ ਕਿ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਬਾਹਲੀ ਠੀਕ ਹੈ, ਇਹਨਾਂ ਨੂੰ ਜ਼ਿਆਦਾ ਚਿੰਤਾ ਦਿੱਲੀ ਦੀ ਹੈ, ਜਾਂ ਫਿਰ ਦਿੱਲੀ ਤੋਂ ਵੀ ਮਾੜੀ ਜਿਹੜੀ ਮਤਲਬ ਪੰਜਾਬ ਤੋਂ ਮਾੜੀ ਜ਼ਿਆਦਾ ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ, ਤੇ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ। ਇਹ ਸਵਾਲ ਜਿਹੜੇ ਉੱਠ ਰਹੇ ਆ, ਦਿੱਲੀ ਦੀ ਤਾਂ ਇਹਨਾਂ ਪੰਜਾਬ ਦੇ ਐਮਪੀਆਂ ਨੂੰ ਫਿਕਰ ਹੈ, ਪਰ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਇਹਨਾਂ ਨੂੰ ਫਿਕਰ ਨਹੀਂ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਆਪਾਂ ਵੀ ਅਸਲ 'ਚ ਨਾ ਸਵਾਲ ਚੱਕਣ ਵਾਲੇ ਵੀ ਮੈਂ ਸਮਝਦਾ ਵੀ ਐਵੇਂ ਕਮਲੇ ਹੋ ਗਏ ਨੇ। ਗੱਲ ਸੱਚੀ ਤਾਂ ਇਹ ਵਿਚਾਰੇ ਦਿੱਲੀ ਕਰਕੇ ਤਾਂ ਐਮਪੀ ਬਣੇ ਨੇ, ਉਹ ਐਵੇਂ ਪੰਜਾਬ ਦੀਆਂ ਗੱਲਾਂ ਕਿਉਂ ਕਰਨ? ਮਤਲਬ ਆਪਾਂ ਨਾ ਇੱਦਾਂ ਸੋਚਣ ਲੱਗ ਜਾਂਦੇ ਵੀ ਵੋਟਾਂ ਪਾ ਦਿੱਤੀਆਂ ਸਾਡੇ ਲੋਕਾਂ ਨੇ, ਇਸ ਕਰਕੇ ਉਹਨਾਂ ਦੀ ਇਹਨਾਂ ਪ੍ਰਤੀ ਜ਼ਿੰਮੇਵਾਰੀ ਹੈ। ਇਹਨਾਂ ਦਾ ਵਿਚਾਰਿਆਂ ਦਾ ਕੀ ਰੋਲ ਹੈ? ਉਹ ਤਾਂ ਕੇਜਰੀਵਾਲ ਜੀ ਨੇ ਉਹਨਾਂ ਨੂੰ ਬਣਾਇਆ ਹੈ, ਉਹ ਜਿਸ ਤਰ੍ਹਾਂ ਕਹਿੰਦੇ ਨੇ ਉਵੇਂ ਉਹ ਕਰ ਰਹੇ ਨੇ। ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਬੀਜੇਪੀ ਦੀ ਹੈ, ਇਸ ਕਰਕੇ ਉਹ ਹੁਣ ਬੀਜੇਪੀ ਦੇ ਖਿਲਾਫ ਉਹਨਾਂ ਨੇ ਇਲੈਕਸ਼ਨ ਲੜਨੀ ਹੈ ਫਰਵਰੀ ਦੇ ਵਿੱਚ। ਉਹ ਪੰਜਾਬ ਦੀਆਂ ਕਿਉਂ ਗੱਲਾਂ ਕਰਨ ਉੱਥੇ? ਤੁਸੀਂ ਐਵੇਂ ਕਮਲੀਆਂ ਗੱਲਾਂ ਕਰਦੇ ਹੋ। ਫਿਰ ਇਹ ਹੈ ਕਿ ਉੱਥੇ ਦਿੱਲੀ ਦੇ ਵਿੱਚ law and order the position ਸੱਚੀ ਮੁੱਚੀ ਤੁਸੀਂ ਪਿਛਲੇ ਦਿਨੀ ਦੇਖਿਆ ਕਿੰਨੀ ਮਾੜੀ ਹੈ। ਮਤਲਬ ਸੀਐਮ ਦੇ ਦਫ਼ਤਰ ਦੇ ਵਿੱਚ, ਜਿਹੜਾ ਉਹਦੇ ਘਰ 'ਚ ਦਫ਼ਤਰ ਸੀ, ਉੱਥੇ ਉਹਨਾਂ ਦੀ ਹੀ ਰਾਜ ਸਭਾ ਦੇ ਐਮਪੀ ਨੂੰ ਕੁੱਟਤਾ ਸੀ ਸੀਐਮ ਦੇ ਪੀਏ ਨੇ। ਕਿੰਨਾ ਰੌਲਾ ਪਿਆ ਉਹ ਸਵਾਤੀ ਮਾਲੀਵਾਲ ਦੇ ਕੇਸ ਦੇ ਵਿੱਚ। ਸੋ law and order ਤਾਂ ਬੜਾ ਬੁਰਾ ਹੈ ਉੱਥੇ, ਤਾਂ ਸੱਚੀ ਹੈ ਗੱਲ, ਕਿਉਂਕਿ ਪੁਲਿਸ ਦਾ ਕੰਟਰੋਲ ਸਾਰਾ ਇਹਨਾਂ ਦੇ ਕੋਲ ਨਹੀਂ ਹੈ। ਜੇ ਇਹਨਾਂ ਨੂੰ ਦੇ ਦਿੱਤਾ ਜਾਵੇ ਤਾਂ ਉੱਥੇ ਪੰਜਾਬ ਵਾਲੀ ਹਾਲਾਤ ਹੋ ਜਾਊਗੀ। ਪੰਜਾਬ ਦੇ ਵਿੱਚ ਦੇਖੋ ਰੋਜ਼ ਐਨਕਾਊਂਟਰ ਹੋ ਰਹੇ ਨੇ, ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਸਭ ਤੋਂ ਵੱਧ ਨਫਰੀ ਹੋਣ ਦੇ ਬਾਵਜੂਦ ਮਤਲਬ ਪੰਜਾਬ ਦੀ ਪੁਲਿਸ ਹੈ ਜਿਹੜੀ ਕਿੰਨਾ ਤਕੜਾ ਕੰਮ ਕਰ ਰਹੀ ਹੈ। ਈਵਨ ਉੱਥੇ ਦਿੱਲੀ 'ਚ ਸਿਕਿਉਰਿਟੀ ਪ੍ਰੋਵਾਈਡ ਕਰ ਰਹੀ ਹੈ ਉਹ ਕੇਜਰੀਵਾਲ ਸਾਹਿਬ ਨੂੰ। ਬੇਸ਼ੱਕ ਚਲੋ ਹਮਲੇ ਹੋ ਜਾਂਦੇ ਨੇ ਵਿੱਚ ਦੀ ਟੁੱਟੇ ਭੱਜੇ, ਪਰ ਇਹ ਹੈ ਕਿ ਮਤਲਬ ਉਹਨਾਂ ਦਾ ਦੇਖੋ ਤੁਸੀਂ ਇਹ ਗੱਲ ਨੂੰ ਥੋੜ੍ਹਾ ਸਮਝ ਕੇ ਚੱਲੋ ਕਿ ਜਿਹੜਾ ਫਰੇਮਵਰਕ ਹੈ Aam Aadmi Party ਦਾ, ਜੜ੍ਹ ਉਹਨਾਂ ਦੀ ਦਿੱਲੀ 'ਚ ਹੈ।
ਇਹ ਤਾਂ ਜਿਵੇਂ ਬੇਲ ਦੇ ਐਵੇਂ ਦੋ ਚਾਰ ਆ ਜਾਂਦੇ ਨੇ। ਪੰਜਾਬ ਦੇ ਲੋਕਾਂ ਨੇ ਹੁਣ 92 MLA ਦੇ ਦਿੱਤੇ, ਹੁਣ ਕੀ ਕਰਾਉਣਾ ਇਹਨਾਂ ਤੋਂ? ਮਤਲਬ ਇਹ ਤਾਂ ਠੀਕ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਤੋਂ ਕਿਸ ਤਰ੍ਹਾਂ ਵੋਟਾਂ ਲੈਣੀਆਂ ਨੇ, ਪਿਛਲੀਆਂ ਵੋਟਾਂ ਵੀ ਉਹ ਜਿੱਤੇ ਹੀ ਨੇ ਇਸ ਤਰੀਕੇ ਦੇ ਨਾਲ। ਸੋ ਇਸ ਕਰਕੇ ਪ੍ਰਾਇਮਰੀ ਉਹਨਾਂ ਦੀ ਜਿਹੜੀ ਲੋਇਲਟੀ ਹੈ ਉੱਥੇ ਹੈ ਅਸਲ ਦੇ ਵਿੱਚ। ਜਿਵੇਂ ਮਤਲਬ ਬ੍ਰਿਟਿਸ਼ MP ਜਿਹੜੇ ਹੁੰਦੇ ਸੀ, ਉਹਨਾਂ ਨੇ ਇੱਥੇ ਖਾਤਰ ਥੋੜ੍ਹਾ ਬੋਲਣਾ ਹੁੰਦਾ ਸੀ, ਇੱਥੇ ਲਈ ਤਾਂ ਜੇ ਬੋਲਣਗੇ ਥੋੜ੍ਹਾ ਬਹੁਤ ਸਿੰਬੋਲਿਕ ਜਿਹਾ ਹੁੰਦਾ। ਚਲੋ ਉਹਨਾਂ ਨੇ ਹਿੰਦੀ 'ਚ ਦੇਖੋ, ਇੱਥੇ ਕਿਸੇ ਨੇ ਲਿਖ ਕੇ ਫੜਾਏ ਨਹੀਂ ਹੋਣੇ ਉਹਨਾਂ ਨੂੰ ਹਿੰਦੀ 'ਚ, ਉਹਨਾਂ ਨੇ ਲਿਖ ਕੇ ਦਿੱਲੀ ਵਾਲਿਆਂ ਨੇ ਫੜਾ ਦਿੱਤੇ, ਉਹ ਖੜੇ ਹੋ ਗਏ ਲੈ ਕੇ ਭਾਈ। ਤੇ ਵੀ ਮਤਲਬ ਇੱਥੇ ਠੀਕ ਉਹ ਇਸ ਗੱਲ ਨੂੰ ਜਿਵੇਂ ਜਿਵੇਂ ਹੁਕਮ ਕਰਦਾ ਉਹਨਾਂ ਦਾ ਜਿਹੜਾ ਮਤਲਬ ਮਾਲਕ ਹੈ, ਉਵੇਂ ਉਹ ਮੰਨੀ ਜਾਂਦੇ ਨੇ ਵਿਚਾਰੇ। ਸੋ ਆਪਾਂ ਕਈ ਵਾਰ ਥੋੜ੍ਹਾ ਜ਼ਿਆਦਾ ਕਰ ਦਿੰਦੇ ਹਾਂ, ਮੈਨੂੰ ਲੱਗਦਾ ਥੋੜ੍ਹੀ ਜਿਹੀ ਦਇਆ ਭਾਵ ਰੱਖਣਾ ਚਾਹੀਦਾ ਹੈ। ਪਹਿਲੀ ਵਾਰ ਬੰਦੇ MP ਬਣੇ ਨੇ, ਆਮ ਬੰਦੇ ਨੇ ਵਿਚਾਰੇ, ਬਾਹਲਾ ਉਹਨਾਂ ਨੂੰ ਇਹ ਵੀ ਨਹੀਂ ਹੈ ਕਿ ਤਜਰਬਾ ਹੋਵੇ। ਸੋ ਜਿਵੇਂ ਕੋਈ ਉਹਨਾਂ ਦਾ ਕਹਿੰਦਾ ਮਾਲਕ, ਉਵੇਂ ਕਰ ਲੈਂਦੇ ਨੇ।
ਬਿਲਕੁਲ ਬਿਲਕੁਲ। ਚਲੋ ਥੋੜ੍ਹੀ ਬਹੁਤੀ ਰਿਸਪੌਂਸਿਬਿਲਿਟੀ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਪ੍ਰਤੀ ਵੀ ਨਿਭਾ ਦੇਣ।
ਉਹ ਜੇ ਕਹਿਣਗੇ ਕੇਜਰੀਵਾਲ ਸਾਹਿਬ ਨਿਭਾ ਦੇਣਗੇ, ਐਡੀ ਕਿਹੜੀ ਗੱਲ ਹੈ? ਜੇ ਵੋਟਾਂ ਹੋਈਆਂ ਉਦੋਂ ਨਿਭਾ ਦੇਣਗੇ, ਮਤਲਬ ਰੋਜ਼ ਹੀ ਥੋੜ੍ਹਾ ਹੁੰਦਾ। ਪੰਜਾਬ ਹੁਣ ਛੋਟੀ ਜਗ੍ਹਾ ਹੈ, ਦਿੱਲੀ ਵੱਡੀ ਜਗ੍ਹਾ ਉਹਦੇ ਨਾਲੋਂ ਪਾਵਰ ਦੇ ਹਿਸਾਬ ਨਾਲ, ਸੋ ਦਿੱਲੀ ਦੀ ਉਹ ਮੰਨੀ ਜਾਊ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਕਦੋਂ ਤੱਕ ਇਸੇ ਤਰੀਕੇ ਦੇ ਨਾਲ ਹੀ ਗੱਡੀ ਚੱਲਦੀ ਹੈ ਔਰ ਕਿੰਨਾ ਕੁ ਟਾਈਮ ਇਹਨਾਂ ਦੀ ਇਸੇ ਤਰੀਕੇ ਨਾਲ ਗੱਡੀ ਰਿੜਦੀ ਰਹੂਗੀ। ਕਿਤੇ ਤਾਂ ਲੋਕ ਜਿਹੜੇ ਆ ਉਹ ਇਹਨਾਂ ਨੂੰ ਸਵਾਲ ਕਰਨਗੇ ਕਿ ਭਾਈ ਸਾਡੇ ਨਾਲੋਂ ਵੱਧ ਵਫਾਦਾਰੀ ਕੇਜਰੀਵਾਲ ਦੇ ਨਾਲ ਕਿਉਂ? ਕੇਜਰੀਵਾਲ ਨੇ ਤਾਂ ਇਕੱਲੀ ਤੁਹਾਨੂੰ ਟਿਕਟ ਹੀ ਦਿੱਤੀ ਹੈ, ਜਿਤਾਇਆ ਤਾਂ ਅਸੀਂ ਵੋਟਾਂ ਪਾ ਕੇ ਅਸੀਂ ਹੀ ਆ ਤੁਹਾਨੂੰ। ਚਲੋ ਦੇਖਦੇ ਹਾਂ ਕਦੋਂ ਤੱਕ ਇਹ ਚੱਲੂ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ, thank you ਬਹੁਤ ਬਹੁਤ।
ਰਾਜਸਥਾਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।